ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ਣ। ਅੱਜ ਆਪਾਂ ਬਣਾਵਾਂਗੇ ਜੀ ਮਲਾਈ ਦਾ ਘਿਓ। ਕਾਫੀ ਦਿਨਾਂ ਦੀ ਮਲਾਈ ਸੀ ਜਿਹੜੀ ਇਕੱਠੀ ਹੋ ਰਹੀ ਸੀਗੀ, ਤਾਂ ਆਪਾਂ ਸੋਚਿਆ ਅੱਜ ਜਿਹੜਾ ਪਹਿਲਾਂ ਘਿਓ ਬਣਾ ਲਈਏ ਤੇ ਪਹਿਲਾਂ ਆਪਾਂ ਉਹਦੀ ਮੱਖਣੀ ਬਣਾਵਾਂਗੇ, ਫਿਰ ਆਪਾਂ ਘਿਓ ਬਣਾਵਾਂਗੇ। ਉਸ ਤੋਂ ਪਹਿਲਾਂ ਹਰਗੁਣ ਕਹਿੰਦੀ, "ਮੰਮੀ, ਮੈਨੂੰ ਦੁੱਧ ਗਰਮ ਕਰਕੇ ਦੇ ਦਿਓ।" ਉਹ ਹੁਣੇ ਹੁਣੇ ਆਈ ਸੀ ਸਕੂਲੋਂ ਹੀ। ਤੇ ਆ ਦੇਖੋ, ਉਹਦਾ ਦੁੱਧ ਜਿਹੜਾ ਆਪਾਂ ਥੋੜ੍ਹਾ ਜਿਹਾ ਗੜਬੀ ਦੇ ਵਿੱਚ ਰੱਖਿਆ ਹੋਇਆ, ਤੇ ਉਹ ਗਰਮ ਕਰਕੇ ਪਹਿਲਾਂ ਉਹਨੂੰ ਦੇ ਦਾਂਗੇ, ਫਿਰ ਆਪਾਂ ਬਣਾਵਾਂਗੇ ਘਿਓ। ਲਓ ਜੀ, ਦੁੱਧ ਆਪਾਂ ਉਹਦਾ ਕਰ ਲਿਆ ਗਰਮ। ਤੇ ਲੈ ਹਰਗੁਣ, ਲੈ, ਰੁੱਸ ਗਈ। ਕੀ ਹੋ ਗਿਆ? ਚਲ ਆ ਪਈ ਆ, ਚੱਕ ਲਈ, ਠੀਕ ਹੈ। ਆ ਦੇਖੋ ਜੀ, ਹਰਗੁਣ ਬੈਠੀ ਆ ਉਰੇ ਗੁੱਸੇ ਹੋ ਕੇ। ਗੁੱਸੇ ਹੋ ਗਿਆ? ਚੰਗਾ, ਉੱਥੇ ਦੁੱਧ ਪਿਆ, ਪੀ ਲੈ ਚੱਕ ਕੇ। ਆ ਦੇਖੋ ਜੀ, ਆਪਾਂ ਮੱਖਣ ਤਾਂ ਜਿਹੜਾ ਕੱਢ ਲਿਆ, ਥੋੜ੍ਹਾ ਜਿਹਾ ਰਹਿ ਗਿਆ, ਤੇ ਉਸ ਤੋਂ ਬਾਅਦ ਆਪਾਂ ਬਣਾਵਾਂਗੇ ਇਹਦਾ ਘਿਓ। ਆਪਾਂ ਮਸ਼ੀਨ ਇਹ ਬੈੱਡ ਦੇ ਉੱਤੇ ਰੱਖ ਲਈ ਸੀਗੀ, ਕਿਉਂਕਿ ਉੱਥੇ ਰਸੋਈ 'ਚ ਗਰਮੀ ਜ਼ਿਆਦਾ ਸੀ, ਇਸ ਲਈ ਇੱਥੇ ਬਹਿ ਕੇ ਕੱਢਣ ਲੱਗ ਰਹੇ ਸੀ ਆਪਾਂ ਮਲਾਈ ਮੱਖਣੀ। ਆ ਦੇਖੋ ਜੀ, ਮੱਖਣੀ ਹੈ ਜਿਹੜੀ ਇੰਨੀ ਨਿਕਲ ਗਈ ਆਪਣੀ। ਦੇਖੋ ਕਿੰਨੀ ਵਧੀਆ ਲੱਗ ਰਹੀ ਹੈ। ਜੇ ਆਪਾਂ ਖਾਣੀ ਹੋਈ ਇਹਦੇ ਵਿੱਚੋਂ ਥੋੜ੍ਹੀ ਬਹੁਤੀ ਰੱਖ ਲਾਂਗੇ, ਜੇ ਖੱਟੀ ਜੀ ਨਾ ਹੋਈ, ਵਧੀਆ ਹੋਈ। ਜੇ ਥੋੜ੍ਹੀ ਜਿਹੀ ਲੱਗਿਆ ਤਾਂ ਆਪਾਂ ਸਾਰੀ ਗਰਮ ਕਰ ਦੇਵਾਂਗੇ, ਨਹੀਂ ਥੋੜ੍ਹੀ ਬਹੁਤੀ ਖਾਣ ਵਾਸਤੇ ਆਪਾਂ ਰੱਖ ਲਾਂਗੇ। ਆਹ ਦੇਖੋ, ਮਲਾਈ ਦੇ ਵਿੱਚ ਪਹਿਲਾਂ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਲੈਂਦੇ ਹੁੰਦੇ ਹੈਗੇ। ਕੱਲੀ ਮਲਾਈ ਜੀ ਵਧੀਆ ਨਹੀਂ, ਘੱਟ ਨਿਕਲਦਾ ਘਿਓ, ਤਾਂ ਕਰਕੇ ਆਪਾਂ ਜਿਹੜੀ ਮੱਖਣੀ ਆ ਪਹਿਲਾਂ ਬਣਾ ਲੈਂਦੇ ਹੁੰਦੇ ਹਾਂ, ਫਿਰ ਆਪਾਂ ਘਿਓ ਕੱਢਦੇ ਇਸ ਤੋਂ। ਦੇਖੋ ਜੀ, ਹਰਗੁਣ ਪੀ ਰਹੀ ਹੈ ਦੁੱਧ ਕੰਨ ਫੜ ਕੇ, ਦੇਖੋ, ਤੇ ਨਾਲ ਨਾਲ ਟੀਵੀ ਦੇਖ ਰਹੀ ਹੈਗੀ। ਮੋਟੂ ਪਤਲੂ ਚਲਾ ਰੱਖਿਆ ਟੀਵੀ ਤੇ। ਆ ਦੇਖੋ, ਹੱਸੀ ਜਾਂਦੀ ਹੈ ਹੁਣ। ਹੁਣ ਕੀ ਹੋ ਗਿਆ? ਗੁੱਸੇ ਹੋ ਗਈ ਸੀ ਪਹਿਲਾਂ? ਆ ਦੇਖੋ, ਹੁਣ ਆਪਾਂ ਇਹ ਜਿਹੜਾ ਮੱਖਣ ਹੈ ਸਾਰਾ ਇਹਦੇ ਵਿੱਚ ਆਪਾਂ ਕੱਢ ਲਾਂਗੇ। ਆ ਟੋਪੀ ਦੇ ਵਿੱਚ ਧੋਤਾ ਹੋਇਆ, ਇਹਦੇ ਵਿੱਚ ਆਪਾਂ ਜਿਹੜਾ ਇਹ ਸਾਰਾ ਮੱਖਣ ਕੱਢ ਲਵਾਂਗੇ ਪਹਿਲਾਂ। ਲਓ ਜੀ, ਆਪਾਂ ਇਹ ਸਾਰੀ ਹੁਣ ਇਸ ਤਰ੍ਹਾਂ ਜਿਹੜੀ ਮੱਖਣੀ ਹੈਗੀ, ਲੱਸੀ ਜੀ ਨਿਚੋੜ ਕੇ ਇਦਾਂ ਕੱਢ ਲਾਂਗੇ। ਬਾਕੀ ਜਿਹੜੀ ਮਾੜੀ ਮੋਟੀ ਰਹਿ ਗਈ, ਉਹ ਆਪਾਂ ਬਾਅਦ ਵਿੱਚ ਨਿਚੋੜ ਲਾਂਗੇ। ਇੱਕ ਵਾਰ ਆਪਾਂ ਇਦਾਂ ਸਾਰੀ ਇਹ ਕੱਢ ਲਾਂਗੇ ਟੋਪੀ 'ਚ।
ਦੇਖੋ, ਹੁਣ ਆਪਾਂ ਜੀ ਜਿਹੜੀ ਮੱਖਣੀ ਕੱਢੀ ਸੀਗੀ, ਉਹ ਆਪਾਂ ਧਰਤੀ ਗੈਸ ਦੇ ਉੱਤੇ, ਲੋ ਫਲੇਮ ਦੇ ਉੱਤੇ। ਗੈਸ ਥੋੜਾ ਜਿਹਾ ਆਪਾਂ ਘੱਟ ਕਰ ਦਿੱਤਾ ਤੇ ਆਪਾਂ ਹੁਣ ਇਹਨੂੰ ਹਲਕਾ ਹਲਕਾ ਜਿਹਾ ਇਦਾਂ ਹਿਲਾਉਂਦੇ ਰਵਾਂਗੇ ਤਾਂ ਕਿ ਜਿਹੜਾ ਇਹ ਬਾਹਰ ਨਾ ਨਿਕਲ ਸਕੇ। ਥੋੜਾ ਤਾਂ ਇਹਨੂੰ ਗਰਮ ਹੋਣ ਦੇ, ਤੇ ਇਹ ਗਰਮ ਹੋਈ ਜਾਂਦਾ। ਹੁਣ ਆਪਾਂ ਇਦਾਂ ਹਾਰੇ ਗਰਮ ਹੁੰਦੇ ਹੁੰਦੇ ਨਾਲ ਨਾਲ ਆਪਾਂ ਐਵੇਂ ਇਹਨੂੰ ਹਿਲਾਈ ਜਾਣਾਗਾ ਤੇ ਇਹ ਸਾਰਾ ਇੱਕਦਮ ਪਹਿਲਾਂ ਸਾਰਾ ਮੈਲਟ ਹੋ ਜਾਊਗਾ ਤੇ ਉਸ ਤੋਂ ਬਾਅਦ ਇਹ ਹੌਲੀ ਹੌਲੀ ਜਿਹੜੀ ਇਹਦੇ ਵਿੱਚ ਲੱਸੀ ਜਿਹੀ ਕੋਈ ਪਾਣੀ ਪੂਣੀ ਥੋੜਾ ਬਹੁਤਾ, ਉਹ ਸਾਰਾ ਮੱਚ ਜਾਊਗਾ। ਫਿਰ ਇਸ ਤੋਂ ਬਾਅਦ ਜਿਹੜਾ ਘਿਓ ਹੈ ਉਹ ਤਿਆਰ ਹੋ ਜਾਊਗਾ। ਐਦਾਂ ਆਪਾਂ ਇਹ ਹੌਲੀ ਹੌਲੀ ਹਿਲਾਉਂਦੇ ਰਹਿਣਾਗਾ। ਲਓ ਜੀ, ਮੱਖਣੀ ਹੈ ਜਿਹੜੀ ਆਪਣੀ ਸਾਰੀ ਮੈਲਟ ਹੋ ਗਈ, ਥੋੜੀ ਬਹੁਤੀ ਰਹਿ ਗਈ। ਆਪਾਂ ਇਹਨੂੰ ਗੈਸ ਨੂੰ ਲੋ ਫਲੇਮ ਤੇ ਰੱਖਣਾ ਜੀ, ਤਾਂ ਕਿ ਜਿਹੜੀ ਲੱਸੀ ਹੈ ਉਹ ਹੌਲੀ ਹੌਲੀ ਮੱਚ ਸਕੇ, ਕਿਉਂਕਿ ਇੱਕੋ ਦਮ ਹੈ ਜਿਹੜਾ ਫਿਰ ਸਾਰਾ ਹੀ ਇਹ ਘਿਓ ਹੈ ਜਿਹੜਾ ਖਰਾਬ ਹੋ ਜਾਊਗਾ, ਮੱਚ ਜਾਊਗਾ। ਤਾਂ ਕਰਕੇ ਆਪਾਂ ਇਹਨੂੰ ਲੋ ਫਲੇਮ ਤੇ ਰੱਖ ਕੇ ਹੀ ਜਿਹੜਾ ਬਣਾਵਾਂਗੇ, ਤਾਂ ਕਿ ਜਿਹੜੀ ਇਹ ਹੌਲੀ ਹੌਲੀ ਜਿਹੜੀ ਲੱਸੀ ਆ ਉਹ ਮੱਚ ਜੂਗੀ ਤੇ ਆਪਣਾ ਜਿਹੜਾ ਘਿਓ ਹੈਗਾ ਉਹ ਬਣ ਕੇ ਤਿਆਰ ਹੋ ਜਾਊਗਾ। ਆਪਾਂ ਇਹਨੂੰ ਨਾਲ ਨਾਲ ਹਿਲਾਉਂਦੇ ਰਵਾਂਗੇ। ਲਓ ਜੀ, ਘਿਓ ਆਪਣਾ ਹੁਣ ਐਵੇਂ ਬਣ ਕੇ ਤਿਆਰ ਹੋ ਗਿਆ, ਥੋੜਾ ਜਿਹਾ ਰਹਿੰਦਾ ਗਾ ਤੇ ਜਦੋਂ ਚੰਗੀ ਤਰ੍ਹਾਂ ਸਾਰਾ ਮੱਚ ਗਿਆ, ਥੋੜਾ ਜਿਹਾ ਰਹਿ ਜੂਗਾ ਇਹ, ਤੇ ਫਿਰ ਆਪਣਾ ਘਿਓ ਹੈ ਪੂਰਾ ਚੰਗੀ ਤਰ੍ਹਾਂ ਬਣ ਕੇ ਤਿਆਰ ਹੋ ਜਾਊਗਾ। ਇਸ ਤਰ੍ਹਾਂ ਇਹਨੂੰ ਆਪਾਂ ਹਜੇ ਹੌਲੀ ਹੌਲੀ ਹਿਲਾਵਾਂਗੇ ਤਾਂ ਕਿ ਜਿਹੜਾ ਥੱਲੇ ਨਾ ਲੱਗੇ। ਆ ਦੇਖੋ ਤੁਸੀਂ, ਵੈਸੇ ਤਾਂ ਘਿਓ ਬਣ ਹੀ ਚੁੱਕਿਆ, ਥੋੜਾ ਬਹੁਤਾ ਹੀ ਰਹਿ ਗਿਆ। ਦੇਖੋ, ਇਸ ਤਰ੍ਹਾਂ ਬਹੁਤ ਵਧੀਆ ਘਿਓ ਬਣਦਾ ਹੈਗਾ। ਜੇਕਰ ਆਪਾਂ ਇਕੱਲੀ ਮਲਾਈ ਰੱਖ ਦਿੰਦੇ ਤਾਂ ਉਹ ਜ਼ਿਆਦਾ ਮੱਚ ਜਾਂਦੀ ਤੇ ਘਿਓ ਥੋੜਾ ਨਿਕਲਦਾ ਆਪਣਾ। ਤਾਂ ਕਰਕੇ ਆਪਾਂ ਪਹਿਲਾਂ ਇਹ ਜਿਹੜੀ ਮੱਖਣੀ ਬਣਾ ਲੈਂਦੇ ਹੁੰਦੇ ਆ ਤੇ ਬਾਅਦ ਵਿੱਚ ਆਪਾਂ ਫਿਰ ਇਹਦਾ ਘਿਓ ਕੱਢਦੇ ਹਾਂ। ਆ ਦੇਖੋ ਤੁਸੀਂ, ਕਿੰਨਾ ਵਧੀਆ ਲੱਗ ਰਿਹਾ ਤੇ ਖੁਸ਼ਬੂ ਵੀ ਬਹੁਤ ਸੋਹਣੀ ਆ ਰਹੀ ਹੈਗੀ। ਲਓ ਜੀ, ਘਿਓ ਹੈ ਜਿਹੜਾ ਆਪਣਾ ਬਣ ਕੇ ਬਿਲਕੁਲ ਤਿਆਰ ਹੋ ਗਿਆ ਤੇ ਆਪਾਂ ਇਹਨੂੰ ਥੋੜਾ ਠੰਡਾ ਹੋਣ ਤੇ ਕਿਸੇ ਹੋਰ ਭਾਂਡੇ ਦੇ ਵਿੱਚ ਕੱਢ ਲਵਾਂਗੇ। ਜੇ ਤੁਹਾਨੂੰ ਵੀ ਇਹ ਤਰੀਕਾ ਵਧੀਆ ਲੱਗਿਆ ਤਾਂ ਜ਼ਰੂਰ ਟਰਾਈ ਕਰਨਾ। ਤੇ ਆਪਾਂ ਤਾਂ ਇਦਾਂ ਹੀ ਬਣਾਉਣੇ ਆ ਜੀ, ਮੱਖਣ ਤਿਆਰ ਕਰਕੇ ਪਹਿਲਾਂ, ਫਿਰ ਬਾਅਦ ਵਿੱਚ ਜਿਹੜਾ ਆਪਾਂ ਉਹਦਾ ਘਿਓ ਬਣਾਉਣੇ ਆਗੇ। ਤੇ ਬਾਕੀ ਜੋ ਵੀ ਆਪਣੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਸਾਡੀਆਂ ਨਵੀਆਂ ਤੋਂ ਨਵੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਵੱਧ ਤੋਂ ਵੱਧ ਸਪੋਰਟ ਕਰਨਾ ਜੀ। ਧੰਨਵਾਦ।